ਕੋਰੋਨਾ ਮਹਾਮਾਰੀ ਕਰਕੇ ਲੋਕਾਂ ਦੇ ਕੰਮਕਾਜ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ ਹਨ। ਪਹਿਲਾਂ ਲੋਕ ਆਪਣੇ ਬੱਚਿਆਂ ਨੂੰ ਚਾਅ-ਚਾਅ ਦੇ ਵਿੱਚ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦੇ ਸਨ, ਪਰ ਅੱਜ ਉਹਨਾਂ ਸਕੂਲ ਦੀ ਫੀਸ ਮਾਪਿਆਂ ਦੇ ਲਈ ਦੇਣੀ ਔਖੀ ਹੋਈ ਪਈ ਹੈ।
ਮੈਂ ਨਵਦੀਪ ਰੋਮਾਣਾ ਜੀ, Principal, Government Senior Secondary School Multipurpose Ludhiana। 1875 ਦੇ ਵਿੱਚ ਸਕੂਲ ਇਹ ਸ਼ੁਰੂਆਤ ਹੋਈ ਸੀ। ਪਹਿਲਾਂ ਇਹ ਪ੍ਰਾਇਮਰੀ ਸੀ, ਫਿਰ ਹਾਇਰ ਸੈਕੰਡਰੀ ਹੋ ਗਿਆ ਸੀ। ਮੇਰਾ ਖਿਆਲ ਹੈ 1937 ਦੇ ਵਿੱਚ, 37 ਜਾਂ 38 ਦੇ ਵਿੱਚ ਹੋ ਗਿਆ ਸੀ। ਮੋਗੇ ਤੱਕ ਦੇ ਬੱਚੇ ਇੱਥੇ ਪੜ੍ਹਨ ਆਉਂਦੇ ਹੁੰਦੇ ਸੀ ਜੀ। ਸਾਡੇ ਕੋਲੇ ਪੁਰਾਣੇ ਸਰਟੀਫਿਕੇਟਸ ਵੀ ਹੈਗੇ। ਕਾਫੀ ਮਤਲਬ ਰਿਨਾਊਂਡ ਸਕੂਲ ਹੈਗੇ। ਪੰਜ Multipurpose School ਹੈ ਪੂਰੇ ਪੰਜਾਬ ਦੇ ਵਿੱਚ, ਉਹਨਾਂ ਪੰਜਾਂ ਦੇ ਵਿੱਚੋਂ ਇੱਕ ਹੈ। ਮੈਂ ਬੜੇ ਮਾਣ ਨਾਲ ਕਹਿੰਦੀ ਹਾਂ, ਬੜੇ ਫਖਰ ਨਾਲ ਕਹਿੰਦੀ ਕਿ ਇਸ ਚੈਨਲ ਦੇ ਡਾਇਰੈਕਟਰ ਮਿਸਟਰ BK Baweja ਜੀ ਇਸ ਸਕੂਲ ਦੇ ਸਟੂਡੈਂਟ ਹੈ। ਮੈਨੂੰ ਮਾਣ ਹੈ, ਇਹ ਕਹਿੰਦੇ ਹੋਏ ਮੈਨੂੰ ਬਹੁਤ ਮਾਣ ਔਰ ਸੰਤੁਸ਼ਟੀ ਮਹਿਸੂਸ ਕਰ ਰਹੀ ਹਾਂ ਕਿ ਇਸ ਸਕੂਲ ਦੇ ਸਟੂਡੈਂਟ ਕਿੰਨੀਆਂ ਕਿੰਨੀਆਂ ਵਧੀਆ ਪੋਜੀਸ਼ਨ ਤੇ ਪਹੁੰਚ ਗਏ। ਇਸ ਸਕੂਲ ਦਾ ਨਾਮ ਬੋਲਦਾ ਜੀ ਪੰਜਾਬ ਭਰ ਦੇ ਵਿੱਚ।
ਦੂਜੇ ਪਾਸੇ ਲੱਗ ਰਿਹਾ ਹੈ ਕਿ ਮਾਪਿਆਂ ਦਾ ਰੁਝਾਨ ਹੁਣ ਪ੍ਰਾਈਵੇਟ ਸਕੂਲ ਦੀ ਬਜਾਏ ਸਰਕਾਰੀ ਸਕੂਲ ਦੇ ਵੱਲ ਵਧਦਾ ਜਾ ਰਿਹਾ ਹੈ। ਗੱਲ ਕਰ ਰਹੇ ਹਾਂ Ludhiana ਦੇ ਵਿੱਚ ਸਥਾਪਿਤ ਪੁਰਾਣਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ, ਜੋ ਕਿ ਬ੍ਰਿਟਿਸ਼ ਸ਼ਾਸਨ ਕਾਲ ਦੇ ਵਿੱਚ 1875 ਦੇ ਵਿੱਚ ਸਥਾਪਿਤ ਹੋਇਆ ਸੀ, ਜਿੱਥੇ ਬੱਚਿਆਂ ਦੀ ਗਿਣਤੀ ਪਿਛਲੇ ਸੈਸ਼ਨ ਨਾਲੋਂ ਇਸ ਸਾਲ ਦੁੱਗਣੀ ਹੋ ਗਈ ਹੈ। ਇਸ ਸਕੂਲ ਨੂੰ ਡਬਲ ਸ਼ਿਫਟ ਦੇ ਵਿੱਚ ਚਲਾਉਣ ਦੀ ਮਨਜ਼ੂਰੀ ਸਿੱਖਿਆ ਵਿਭਾਗ ਨੇ ਦਿੱਤੀ ਹੈ।
ਮੈਂ 18 ਤੱਕ ਇੱਥੇ ਲੈਕਚਰਰ ਪੋਲੀਟੀਕਲ ਸਾਇੰਸ ਸੀ। ਉਸ ਟਾਈਮ ਤੇ 834 ਕੁ ਦੇ ਕਰੀਬ ਸੀਗੀ ਗਿਣਤੀ ਬੱਚਿਆਂ ਦੀ। ਫਿਰ ਉਸ ਤੋਂ ਬਾਅਦ ਜੀ 996, ਤੇ ਲਾਸਟ ਈਅਰ ਮੇਰੇ ਤੋਂ ਪਹਿਲਾਂ ਪ੍ਰਿੰਸੀਪਲ ਸੀ ਜਿਹੜੇ ਜਗਦੇਵ ਸਿੰਘ ਜੀ ਸੇਖੋਂ, ਉਹਨਾਂ ਦੇ ਟਾਈਮ ਤੇ ਇਹ ਡਬਲ ਹੋ ਗਈ ਸੀ, 1700 ਹੋ ਗਈ ਸੀ, 105% ਗਿਣਤੀ ਵਧੀ ਸੀ। ਤੇ ਇਸ ਟਾਈਮ ਤੇ ਮੇਰਾ ਖਿਆਲ ਹੈ ਵੀ 110% ਤੱਕ ਚਲੀ ਗਈ ਹੋਣੀ ਹੈ, ਕਿਉਂਕਿ ਅੱਜ ਦੇਖਿਆ ਜਾਵੇ, ਜੇ ਅੱਜ ਮੈਂ ਕਰਾਂ ਗਿਣਤੀ, ਤਾਂ 3555 ਬੱਚੇ ਸਾਡੇ ਕੋਲ ਆ ਗਏ। ਸਾਡੇ ਸਕੂਲ 'ਚ ਸ਼ੁਰੂ ਤੋਂ ਹੀ ਬੱਚੇ ਅੱਛੇ ਅੱਛੇ ਸਕੂਲਾਂ ਤੋਂ ਆਉਂਦੇ ਆ। ਸਟਾਫ ਸਾਰਾ ਵੈਲ ਕੁਆਲੀਫਾਈਡ ਹੈ ਜੀ। ਬਹੁਤ ਬੱਚਿਆਂ ਨੂੰ ਅੱਛੀ ਤਰ੍ਹਾਂ ਅਟੈਂਸ਼ਨ ਪੂਰੀ ਦਿੰਦੇ ਆ, ਆਪਣੇ ਆਪਣੇ ਬੱਚਿਆਂ ਦੀ ਤਰ੍ਹਾਂ ਰੱਖਦੇ ਆ ਜੀ। ਪਹਿਲਾਂ ਇਹ ਹੁੰਦਾ ਸੀ ਕਿ ਮੈਰਿਟ ਬੇਸ ਤੇ ਕਿਸੇ ਟਾਈਮ ਦੇ ਸਕੂਲ ਦੇ ਵਿੱਚ ਐਡਮਿਸ਼ਨ ਹੁੰਦੀ ਸੀ, ਸੀਟਾਂ ਲਿਮਟ ਹੁੰਦੀਆਂ ਸੀ। ਪਰ ਸਾਡੇ ਮਾਨਯੋਗ ਸੈਕਟਰੀ ਸਾਹਿਬ ਦੀ ਇਹ ਖਾਹਿਸ਼ ਸੀ ਕਿ ਹਰ ਇੱਕ ਬੱਚਾ ਪੜ੍ਹੇ, ਹਰ ਇੱਕ ਬੱਚੇ ਨੂੰ ਵਧੀਆ ਐਜੂਕੇਸ਼ਨ ਸਰਕਾਰੀ ਸਕੂਲ ਦੇ, ਕਿਉਂਕਿ ਟੀਚਰ ਦੇਖੋ ਪੜ੍ਹੇ ਲਿਖੇ ਤਾਂ ਹੈਗੇ ਹੀ ਹੈ, ਅੱਛੇ ਜੇ ਨੰਬਰ ਹੈ ਉਹਨਾਂ ਦੇ, ਅੱਛੀ ਕੁਆਲੀਫਿਕੇਸ਼ਨ ਹੈ, ਤਾਂ ਹੀ ਬੰਦਾ ਸਰਕਾਰੀ ਜੋਬ ਦੇ ਵਿੱਚ ਆਉਂਦਾ। ਉਹਨਾਂ ਦੀ ਮਾਨਯੋਗ ਸੈਕਟਰੀ ਸਾਹਿਬ ਦੀ ਇੱਛਾ ਸੀ ਕਿ ਹਰ ਇੱਕ ਬੱਚਾ ਅੱਛੀ ਐਜੂਕੇਸ਼ਨ ਸਰਕਾਰੀ ਸਕੂਲ ਦੇ ਟੀਚਰਸ ਤੋਂ ਲਵੇ। ਇਸ ਕਰਕੇ ਹੁਣ ਸੀਟਾਂ ਓਪਨ ਕਰ ਦਿੱਤੀਆਂ ਤੇ ਵੱਧ ਤੋਂ ਵੱਧ ਬੱਚੇ ਆ ਰਹੇ। ਸਾਰਿਆਂ ਲਈ welcome ਹੈ, ਅਸੀਂ ਕਿਸੇ ਬੱਚੇ ਨਾਲ ਕੋਈ ਪੱਖਪਾਤ ਨਹੀਂ ਰੱਖਦੇ।
ਸਕੂਲ ਦੀ ਪ੍ਰਿੰਸੀਪਲ ਨਵਦੀਪ ਰੋਮਾਣਾ ਦਾ ਕਹਿਣਾ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਵਿਦਿਆਰਥੀਆਂ ਦੀ ਸੰਖਿਆ ਇੱਥੇ ਲਗਾਤਾਰ ਵਧਦੀ ਜਾ ਰਹੀ ਹੈ।
ਵਿਦਿਆਰਥੀਆਂ ਦੀ ਸੰਖਿਆ ਲਗਾਤਾਰ ਵਧਣ ਦੇ ਵਿੱਚ ਕਰੋਨਾ ਵੀ ਇੱਕ ਕਾਰਨ ਹੋ ਸਕਦਾ ਹੈ। ਪ੍ਰਿੰਸੀਪਲ ਦਾ ਇਸ ਗੱਲ ਦਾ ਵੀ ਕਹਿਣਾ ਹੈ ਕਿ ਇਸ ਸਕੂਲ ਦੇ ਵਿੱਚ ਸ਼ਹਿਰ ਦੇ ਕਈ ਨਾਮੀ ਲੋਕ ਪੜ੍ਹੇ ਹੋਏ ਹਨ।
ਕਰੋਨਾ ਕਰਕੇ ਵੀ ਬੱਚੇ ਸਾਡੇ ਕੋਲੇ ਕਾਫੀ ਆ ਰਹੇ ਹੈ, ਕਿਉਂਕਿ ਬੱਚਿਆਂ ਨਾਲ ਅਸੀਂ ਫੇਸ ਟੂ ਫੇਸ ਅਜੇ ਤੱਕ ਕਿਸੇ ਨੂੰ ਮਿਲੇ ਨਹੀਂ, ਕਿਸੇ ਟੀਚਰ ਨੂੰ ਨਹੀਂ ਮਿਲੇ। ਜ਼ੂਮ ਦੇ ਉੱਤੇ ਕਲਾਸਾਂ ਲਗਾ ਰਹੇ ਆ, ਹਰ ਲੈਕਚਰਰ, ਹਰ ਟੀਚਰ ਕਲਾਸਿਸ ਲਗਾ ਰਹੇ ਆ, ਪਰ ਵੈਸੇ ਫੇਸ ਟੂ ਫੇਸ ਅਸੀਂ ਕਿਸੇ ਨਾਲ ਕੰਟੈਕਟ ਦੇ ਵਿੱਚ ਆ ਕੇ ਬੱਚਿਆਂ ਨੇ ਦੱਸਿਆ ਨਹੀਂ ਕਿ ਸਾਡੀ ਇਹ ਪ੍ਰੋਬਲਮ ਹੈ। ਕਈ ਪੇਰੈਂਟਸ ਜਾਂ ਬੱਚੇ ਸ਼ੇਅਰ ਵੀ ਕਰਦੇ ਆ ਫੋਨ ਦੇ ਉੱਤੇ, ਪਰ ਸਾਨੂੰ ਇਹ ਲੱਗਦਾ ਕਿ ਮੈਕਸੀਮਮ ਬੱਚੇ ਜਿਹੜੇ ਉਹ ਸਕੂਲ ਦੇ ਨਾਮ 'ਤੇ ਹੀ ਆ ਰਹੇ ਆ। ਸਰ, ਫੀਸਾਂ ਵੀ ਇਸ ਵਾਰੀ ਸਾਡੇ ਮਾਨਯੋਗ ਐਜੂਕੇਸ਼ਨ ਮਿਨਿਸਟਰ ਜੀ ਨੇ ਕਹਿ ਦਿੱਤਾ ਕਿ ਕੋਈ ਫੀਸ ਨਹੀਂ ਹੋਊਗੀ। ਹੁਣ ਵੀ ਜਿਹੜੀ ਫੀਸ ਆਈ ਹੈ, ਮੈਂ ਇਹ ਗੱਲ ਕਹਿਣੀ ਚਾਹੁੰਦੀ ਹਾਂ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਨਾ ਹੋਵੇ ਕਿ ਸਰਕਾਰ ਨੇ ਪਹਿਲਾਂ ਕੀ ਕਿਹਾ। ਹੁਣ ਵੀ ਕੋਈ ਫੀਸ ਨਹੀਂ ਹੈ, ਹਜੇ ਤੱਕ ਕੋਈ ਵੀ ਆਰਡਰਸ ਨਹੀਂ ਹੈ। ਜੇ ਹੁਣ ਕੰਟੀਨਿਊਸ਼ਨ ਦੀ ਹੈ, ਕੰਟੀਨਿਊਸ਼ਨ ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਿਹੜੀ ਕੰਟੀਨਿਊਸ਼ਨ ਔਰ ਮਾਈਗ੍ਰੇਸ਼ਨ ਫੀਸ ਹੈਗੀ ਹੈ, ਉਹ 150 ਰੁਪਏ ਹੈ ਜੀ, ਸਕੂਲ ਦੇ ਬੋਰਡ ਦੇ ਬੱਚਿਆਂ ਤੋਂ ਲੈਣੀ, ਜਿਹੜੇ ਸਾਡੇ ਆਪਣੇ PSEB ਦੇ ਬੱਚਿਆਂ ਤੋਂ ਲੈਣੀ। ਅਦਰਵਾਈਜ਼ ਅਜੇ ਤੱਕ ਕੋਈ ਵੀ ਫੀਸ ਦਾ ਸਾਨੂੰ ਹੁਕਮ ਨਹੀਂ ਹੋਇਆ। ਸਰ, ਹੁਣ ਦੇਖੋ ਜੀ, ਮਿਲ ਕੇ ਪਰਸੈਂਟੇਜ ਤਾਂ ਅਸੀਂ ਕੱਢ ਸਕਦੇ ਹਾਂ, ਪਰ ਜਿਵੇਂ ਫੋਨ 'ਤੇ ਗੱਲ ਹੁੰਦੀ ਹੈ ਤਾਂ ਕਾਫੀ ਪੇਰੈਂਟਸ ਆ, ਜਿਵੇਂ ਇੱਕ ਲੇਡੀ ਦਾ ਮੈਨੂੰ ਫੋਨ ਆਇਆ ਸੀ ਕਿ ਉਹਨਾਂ ਨੇ ਤਿੰਨ ਬੱਚੇ ਸੀਗੇ ਪ੍ਰਾਈਵੇਟ ਸਕੂਲ ਦੇ। ਉਹ ਕਹਿੰਦੇ ਜੀ ਤੁਸੀਂ ਸਾਡੀ ਕੀ ਹੈਲਪ ਕਰੋਗੇ? ਮੈਂ ਕਿਹਾ ਹੈਲਪ ਇਹੀ ਹੈ ਕਿ ਸਾਡੇ ਕੋਲ ਫੀਸ ਅਸੀਂ ਤੁਹਾਡੇ ਤੋਂ ਕੋਈ ਨਹੀਂ ਲੈਣੀ, ਬਲਕਿ ਗੌਰਮੈਂਟ ਸਕੂਲ ਦੇ ਵਿੱਚ ਫ੍ਰੀ ਕਿਤਾਬਾਂ ਦੇ ਰਹੇ ਹਾਂ ਸਾਰਿਆਂ ਨੂੰ ਔਰ ਵਰਦੀਆਂ ਦੇ ਰਹੇ ਹਾਂ ਜੀ। ਮਿਡ ਡੇ ਮੀਲ ਫ੍ਰੀ ਹੁੰਦਾ। ਮਿਡ ਡੇ ਮੀਲ ਜੇ ਅੱਜ 8ਵੀਂ ਤੱਕ ਅਸੀਂ ਨਹੀਂ ਦੇ ਰਹੇ ਤਾਂ ਉਹਦੇ ਜਿਹੜੇ ਬੱਚਿਆਂ ਦੇ ਪੈਸੇ ਹੈ ਪਰ ਡੇ ਦੇ ਹਿਸਾਬ ਨਾਲ ਉਹ ਬੈਂਕ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਹੋ ਰਹੇ ਹੈ। ਅਤੇ ਇਹ ਤੋਂ ਵੱਧ ਸਰਕਾਰ ਸਹੂਲਤਾਂ ਹੋਰ ਕੀ ਦੇ ਸਕਦੀ? ਈਵਨ ਕਿ ਪਲੱਸ 2 ਦੇ ਬੱਚਿਆਂ ਨੂੰ ਮੋਬਾਈਲ ਫੋਨ ਦੇਣੇ ਵੀ ਸ਼ੁਰੂ ਕਰ ਲਏ ਆ, ਜਿਹੜੇ ਕਿ ਕੈਪਟਨ ਸਾਹਿਬ ਦੀ ਬਹੁਤ ਵਧੀਆ ਸੋਚ ਸੀਗੀ, ਜਿਹੜੀ ਕਿ ਜੋ ਉਹਨਾਂ ਨੇ ਕਿਹਾ ਸੀ ਉਹ ਪੂਰੀ ਕਰ ਰਹੇ ਆ। ਸਰ, ਬਿਲਕੁਲ ਹੋ ਸਕਦਾ ਇਹ ਤੋਂ ਵੱਧ ਐਡਮਿਸ਼ਨ ਹੋ ਜਾਂਦੀ। ਮੈਂ ਇਹ ਵੀ ਕਹਿੰਦੀ ਹਾਂ ਕਿ ਇਹ ਤੋਂ ਵੱਧ ਵੀ ਹੋ ਸਕਦੀ ਸੀ, ਕਿਉਂਕਿ ਔਨਲਾਈਨ ਦਾ ਬਿਲਕੁਲ ਕਈ ਪੇਰੈਂਟਸ ਨੂੰ ਸਿਸਟਮ ਨਹੀਂ ਸਮਝ ਆਉਂਦੀ, ਉਹਨਾਂ ਨੂੰ ਅਸੀਂ ਦੱਸ ਦੱਸ ਕੇ ਕਰਾਉਣੇ ਜੀ। ਸਾਰਾ ਸਟਾਫ ਬਹੁਤ ਮਿਹਨਤੀ ਹੈ ਜੀ, ਦਿਨ ਰਾਤ ਇੱਕ ਕੀਤਾ ਹੋਇਆ, ਦਿਨ ਰਾਤ ਇੱਕ ਕੀਤਾ ਹੋਇਆ। ਸਾਰਾ ਦਿਨ ਫੋਨ 'ਤੇ ਬੈਠਦੇ ਆ ਟੀਚਰ। ਕਈ ਪੇਰੈਂਟਸ 11 ਵਜੇ ਵੀ, 12 ਵਜੇ ਵੀ ਫੋਨ ਕਰਦੇ ਅਤੇ ਅਸੀਂ ਕਦੇ ਵੀ ਕਿਸੇ ਦੀ ਕੰਪਲੇਂਟ ਨਹੀਂ ਆਈ ਕਿ ਅਸੀਂ ਫੋਨ ਨਹੀਂ ਚੱਕਦੇ। ਅਸੀਂ ਫੋਨ ਚੱਕਦੇ ਹਾਂ। ਪਰਸਨਲੀ ਮੈਂ ਵੀ ਕਿਸੇ ਦਾ ਫੋਨ ਨਹੀਂ, ਮਤਲਬ ਜੇ ਕਿਸੇ ਦਾ ਮਿਸਡ ਕਾਲ ਵੀ ਆ ਜਾਏ ਤਾਂ ਦੁਬਾਰਾ ਫੋਨ ਕਰਦੇ ਹਾਂ। ਮੈਂ ਇੱਕ ਗੱਲ ਕਹਿਣੀ ਹੈ ਕਿ ਸਰਕਾਰੀ ਸਕੂਲ ਜੇ ਆਪਾਂ ਗੱਲ ਕਰੀਏ ਕਿ ਜਦੋਂ ਜੋਬ ਮਿਲਦੀ ਹੈ, ਇਹ ਗੱਲ ਮੈਂ ਬਹੁਤ ਵਾਰੀ ਪਹਿਲਾਂ ਵੀ ਕਹਿ ਤੀ, ਪਰ ਲੋਕ ਇਸ ਚੀਜ਼ ਦਾ ਗਲਤ ਮਤਲਬ ਲੈ ਜਾਂਦੇ ਹੈ। ਜਦੋਂ ਜੋਬਸ ਨਿਕਲਦੀਆਂ ਗੌਰਮੈਂਟ ਸਕੂਲ ਦੇ ਵਿੱਚ, ਇੱਕ ਟੈਸਟ ਵੀ ਕਲੀਅਰ ਕਰਨਾ ਪੈਂਦਾ ਜੋਬ 'ਚ ਆਉਣ ਲਈ, ਮੈਰਿਟ ਵੀ ਅੱਛੀ ਚਾਹੀਦੀ ਹੈ, ਤਾਂ ਹੀ ਜਾ ਕੇ ਗੌਰਮੈਂਟ ਜੋਬ ਮਿਲਦੀ ਹੈ। ਜਿਵੇਂ ਕਹਿੰਦੇ ਆ ਕਿ ਸੋਨੇ ਨੂੰ ਢਾਲ ਢਾਲ ਕੇ, ਪਕਾ ਪਕਾ ਕੇ ਹੀਰਾ ਬਣਦਾ। ਮੈਂ ਕਹਿੰਦੀ ਜਿਹੜਾ ਬੰਦਾ ਹੀਰਾ ਬਣਦਾ ਉਹੀ ਗੌਰਮੈਂਟ ਜੋਬ 'ਚ ਆਉਂਦਾ, ਔਰ ਅੱਛੀ ਤਰ੍ਹਾਂ ਉਹਨੂੰ ਕੋਈ ਹੋਰ ਲਾਲਚ ਨਹੀਂ ਹੁੰਦਾ, ਕੋਈ ਟਿਊਸ਼ਨ ਦਾ ਲਾਲਚ ਨਹੀਂ ਹੁੰਦਾ। ਸਾਨੂੰ ਇਹ ਲੱਗਦਾ ਕਿ ਜਿਹੜੇ ਦੇਖੋ ਜੀ ਗੌਰਮੈਂਟ ਸਾਨੂੰ ਪੇ ਦੇ ਰਹੀ ਹੈ, ਪਰ ਜਿੰਨੀ ਅਸੀਂ ਕਰ ਲਈ ਇਹ ਸੇਵਾ ਹੈ, ਇਹ ਸਾਡੇ ਆਪਣੇ ਬੱਚਿਆਂ ਨੂੰ ਫਲ ਮਿਲਣਾ ਹੈ। ਇਹ ਬੱਚਿਆਂ ਦੀ ਹੈਲਪ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ ਪੜ੍ਹਾ ਕੇ ਅਸੀਂ ਆਪਣੇ ਬੱਚਿਆਂ ਦੀ ਸੇਵਾ ਕਰ ਰਹੇ ਹਾਂ। ਪ੍ਰੋਫੈਸਰ ਮੋਹਨ ਸਿੰਘ ਹੈ, ਉਹ ਇੱਥੋਂ ਪੜ੍ਹ ਕੇ ਗਏ ਹੋਏ ਆ। ਸਤਪਾਲ ਗੁਸਾਈ ਜੀ ਹੈ, ਡਿਪਟੀ ਸਪੀਕਰ ਸੀਗੇ, ਬਲਵਿੰਦਰ ਸਿੰਘ ਜੀ ਬੈਂਸ, ਰਣਜੀਤ ਸਿੰਘ ਢਿੱਲੋਂ ਜੀ, ਮਿਸਟਰ ਸੰਜੇ ਗੁਪਤਾ ਜੀ, ਉਹ ਇੱਥੋਂ ਪੜ੍ਹੇ ਆ ਔਰ ਇੱਥੇ ਹੀ ਹੈ, ਲੈਕਚਰਰ ਹੈ। ਇਸ ਤਰ੍ਹਾਂ ਆਪਣੇ ਸਾਹਿਲ ਸਰ ਹੈਗੇ ਆ, ਸੁਪਰੀਮ ਕੋਰਟ ਦੇ ਇੱਕ ਜੱਜ ਵੀ ਬਣੇ ਆ ਜਿਹੜੇ ਕਿ ਇਸ ਸਕੂਲ ਦੇ ਪੜ੍ਹੇ ਹੋਏ ਆ। ਮੈਂ ਬੜੇ ਮਾਣ ਨਾਲ ਕਹਿੰਦੀ ਹਾਂ, ਬੜੇ ਫਖਰ ਨਾਲ ਕਹਿੰਦੀ ਕਿ ਇਸ ਚੈਨਲ ਦੇ ਡਾਇਰੈਕਟਰ ਮਿਸਟਰ BK Baweja ਜੀ ਇਸ ਸਕੂਲ ਦੇ ਸਟੂਡੈਂਟ ਹੈ। ਮੈਨੂੰ ਮਾਣ ਹੈ, ਇਹ ਕਹਿੰਦੇ ਹੋਏ ਮੈਨੂੰ ਬਹੁਤ ਮਾਣ ਔਰ ਸੰਤੁਸ਼ਟੀ ਮਹਿਸੂਸ ਕਰ ਰਹੀ ਹਾਂ ਕਿ ਇਸ ਸਕੂਲ ਦੇ ਸਟੂਡੈਂਟ ਕਿੰਨੀਆਂ ਕਿੰਨੀਆਂ ਵਧੀਆ ਪੋਜੀਸ਼ਨ ਤੇ ਪਹੁੰਚ ਗਏ। ਜਦੋਂ ਅਸੀਂ Facebook, ਸਕੂਲ ਦੀ Facebook ਪੇਜ ਦੇ ਉੱਤੇ ਮੈਂ ਕੋਈ ਵੀ ਪੋਸਟ ਪਾਉਣੀ ਹੈ ਤਾਂ ਮੈਨੂੰ ਬੜਾ ਅੱਛਾ ਲੱਗਦਾ ਹੈ ਕਿ ਜਿਹੜੇ ਸਕੂਲ ਦੇ ਬਹੁਤ ਪੁਰਾਣੇ ਸਟੂਡੈਂਟ ਆ, ਜਿਨ੍ਹਾਂ ਨੂੰ ਅਸੀਂ ਅਜੇ ਤੱਕ ਲੱਭ ਨਹੀਂ ਸਕੇ, ਜਿਨ੍ਹਾਂ ਨੂੰ ਮਿਲ ਨਹੀਂ ਸਕੇ, ਜਦੋਂ ਉਹ ਮੈਸੇਜ ਕਰਦੇ ਆ ਕਿ ਮੈਂ ਵੀ ਇਸ ਸਕੂਲ ਦੇ ਵਿੱਚ ਇੰਨੇ ਸਾਲ ਤੋਂ ਪੜ੍ਹਿਆ ਜੀ, ਮੈਂ ਇਸ ਸਾਲ ਪੜ੍ਹਿਆ, ਤਾਂ ਮੈਨੂੰ ਬਹੁਤ ਵਧੀਆ ਮਾਣ ਮਹਿਸੂਸ ਕਰਦੀ ਹਾਂ।
ਇਸ ਸੰਬੰਧੀ ਅਸੀਂ ਜਦੋਂ ਸਕੂਲ ਦੇ ਸਟਾਫ ਅਤੇ ਬੱਚਿਆਂ ਨੂੰ ਦਾਖਲ ਕਰਾਉਣ ਆਏ ਉਹਨਾਂ ਦੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਰਕਾਰੀ ਸਕੂਲ ਦੀ ਸਹੂਲਤਾਂ ਦੀ ਪ੍ਰਸ਼ੰਸਾ ਕੀਤੀ ਅਤੇ ਵਾਹਵਾਹੀ ਦੱਸੀ।
ਮੈਂ ਇੱਥੇ ਲੈਕਚਰਰ ਇੰਗਲਿਸ਼ ਦੀ ਪੋਸਟ ਤੇ ਹਾਂ। ਡੈਫੀਨਿਟਲੀ ਸਕੂਲ ਦੀ ਇੱਕ ਰੈਪੋ ਹੈ। ਰਾਦਰ ਮੈਨੂੰ ਵੀ ਇੱਥੇ 2 ਸਾਲ ਹੋਏ ਆ ਔਰ ਟਰਾਂਸਫਰ ਇੱਥੇ ਲੈਣ ਦਾ ਕਾਰਨ ਹੀ ਹੈ ਕਿ ਸਕੂਲ ਇੱਕ ਇਤਿਹਾਸ ਬਹੁਤ ਪੁਰਾਣਾ ਸਕੂਲ ਹੈਗਾ ਆ, ਅੰਗਰੇਜ਼ਾਂ ਦੇ ਟਾਈਮ ਤੋਂ ਸਕੂਲ ਚੱਲ ਰਿਹਾ। ਜਿਹੜਾ ਸਾਡੇ ਕੋਲ ਸਰਟੀਫਿਕੇਟ ਹੈਗਾ ਆ ਬੱਚੇ ਦਾ 1873 ਦਾ ਹੈ ਤੇ ਵੀ ਬਲੀਵ ਕਿ ਸਕੂਲ ਉਸ ਤੋਂ ਪਹਿਲਾਂ ਦਾ ਹੈਗਾ ਆ ਔਰ ਬਹੁਤ ਸਾਰੇ ਬੱਚੇ ਇੱਥੋਂ ਪੜ੍ਹ ਕੇ ਗਏ ਹੈਗੇ ਆ ਔਰ ਅੱਛੀਆਂ ਅੱਛੀਆਂ ਪੋਸਟਾਂ ਤੇ ਹੈਗੇ ਆ, ਕਿਉਂਕਿ 11th ਦੇ ਵਿੱਚ ਜਿਹੜਾ ਸਾਡੇ ਕੋਲ ਦਾਖਲਾ ਹੈਗਾ ਆ ਉਹ 1900 ਪਲੱਸ ਹੈਗਾ ਆ। ਤੋ ਵੀ ਬਲੀਵ ਕਿ ਜਿਹੜਾ ਹੈਗਾ ਆ 1800 ਜਿਹੜਾ ਬੱਚਾ ਹੈਗਾ ਤਕਰੀਬਨ ਤਕਰੀਬਨ ਦੂਸਰੇ ਬਾਹਰਲੇ ਸਕੂਲਾਂ ਤੋਂ ਹੀ ਆਇਆ। ਪਲੱਸ 2 ਦੇ ਵਿੱਚ ਵੀ ਜਿਹੜਾ ਐਡਮਿਸ਼ਨ ਹੈ ਉਸ ਬਹੁਤ ਸਾਰੇ ਬੱਚੇ ਬਾਹਰਲੇ ਸਕੂਲਾਂ ਤੋਂ ਹੀ ਆਏ ਹੈਗੇ। ਫੀਸ ਜੋ ਗਵਰਨਮੈਂਟ ਦੇ ਨੋਰਮਸ ਹੈਗੇ ਆ, ਅਸੀਂ ਤਾਂ ਉਹਨਾਂ ਨੂੰ ਫੋਲੋ ਕਰਨਾ ਹੈ। ਫਿਲਹਾਲ ਦੀ ਘੜੀ ਗਵਰਨਮੈਂਟ ਵੱਲੋਂ ਕੋਈ ਫੀਸ ਦਾ ਜਿਹੜਾ ਹੈਗਾ ਸਾਨੂੰ ਇੰਸਟਰਕਸ਼ਨ ਨਹੀਂ ਹੈ। ਨਹੀਂ, ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਬੱਚਿਆਂ ਨੂੰ ਕਿ ਠੀਕ ਹੈ ਬੇਟਾ, ਮੁਸ਼ਕਿਲ ਦਾ ਦੌਰ ਹੈਗਾ ਆ, ਘਰੇ ਆਪਾਂ ਨੇ ਰਹਿਣਾ ਹੈਗਾ, ਲੇਕਿਨ ਆਪਾਂ ਨੇ ਪੜ੍ਹਾਈ ਨੂੰ ਵੀ ਕੰਟੀਨਿਊ ਰੱਖਣਾ ਹੈਗਾ, ਪੜ੍ਹਾਈ ਨੂੰ ਆਪਾਂ ਮਿਸ ਨਹੀਂ ਕਰਨਾ। ਜੋ ਇੰਸਟਰਕਸ਼ਨਸ ਆ ਰਹੀਆਂ ਹੈਗੀਆਂ ਆਪਾਂ ਨੂੰ ਉਹਨਾਂ ਨੂੰ ਫੋਲੋ ਕਰਨਾ ਹੈਗਾ ਆ। ਆਪ ਵੀ ਸੇਫ ਰਹਿਣਾ ਹੈ, ਫੈਮਿਲੀ ਨੂੰ ਵੀ ਸੇਫ ਰੱਖਣਾ ਹੈ ਔਰ ਆਪਣੀ ਪੜ੍ਹਾਈ ਨੂੰ ਵੀ ਕੰਟੀਨਿਊ ਰੱਖਣਾ ਹੈ।
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ। ਮੈਂ ਇੱਥੇ ਮੇਰਾ ਦੋਹਤਾ Multipurpose School ਦੇ ਵਿੱਚ ਹੁਣ ਦਾਖਲ ਕਰਾਇਆ ਪਲੱਸ 2 ਦੇ ਵਿੱਚ। ਪਹਿਲਾਂ ਉਹ CBSE board ਦੇ ਵਿੱਚ ਸੀਗਾ, ਕਿਉਂਕਿ ਅਸੀਂ ਇਸ ਬੜੇ ਪ੍ਰਾਈਵੇਟ ਸਕੂਲ ਦੇ ਵਿੱਚ ਸੀਗਾ, ਕਿਉਂਕਿ ਅਸੀਂ ਆਪ ਇਸ ਕੋ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਉਹਨਾਂ ਦੀ ਫੀਸਾਂ ਦੇਣ ਤੋਂ। ਲੋਕਡਾਊਨ ਦੇ ਕਾਰਨ ਜਾਂ ਇਹਨਾਂ ਦੇ ਕਾਰਨ ਬੜੀ ਪਰੇਸ਼ਾਨੀ ਹੋ ਰਹੀ ਹੈ ਤੇ ਹੁਣ ਸਾਨੂੰ ਇੱਥੇ ਬੜੀ, ਵੈਸੇ ਤਾਂ ਇਸ ਟਾਈਮ ਦੇ ਉੱਤੇ ਇਹ ਜਿਹੜੀ ਪੜ੍ਹਾਈ ਹੈ ਉਹ ਔਨਲਾਈਨ ਚੱਲ ਰਹੀ ਹੈ, ਪਰ ਫਿਰ ਵੀ ਰਿਸਪੋਂਸ ਜਿਹੜਾ ਪ੍ਰਿੰਸੀਪਲ ਸਾਹਿਬ ਦਾ ਔਰ ਪੂਰੇ ਸਟਾਫ ਦਾ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ। ਅਸੀਂ ਬਹੁਤ ਲੋਕਾਂ ਨੂੰ ਵੀ ਇਹੀ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਜਿੰਨਾ ਵੀ ਵੱਧ ਚੜ੍ਹ ਕੇ ਹੋ ਸਕੇ ਗੌਰਮੈਂਟ ਸਕੂਲਾਂ ਦੇ ਵਿੱਚ ਧਿਆਨ ਦਿਓ ਔਰ ਆਪਣੇ ਬੱਚਿਆਂ ਨੂੰ ਇੱਥੇ ਹੀ ਪੜ੍ਹਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇੱਥੇ ਫੀਸਾਂ ਦੀ ਬਹੁਤ ਹੀ, ਕੋਈ ਫੀਸ ਨਹੀਂ ਇੱਥੇ, ਸਭ ਕੁਝ ਫ੍ਰੀ ਹੈ।
ਕਿੱਦਾਂ ਦੀ ਪੜ੍ਹਾਈ, ਕਿੱਦਾਂ ਦੀ ਚੱਲਦੀ ਹੈ?
ਪੜ੍ਹਾਈ ਠੀਕ ਹੈ ਜੀ, ਬਹੁਤ ਵਧੀਆ। ਫਿਲਹਾਲ ਤਾਂ ਔਨਲਾਈਨ ਹੀ ਚੱਲਦੀ ਪਈ ਹੈ। ਬਹੁਤ ਰਿਸਪੋਂਸ ਵਧੀਆ ਹੈ, ਬੱਚਿਆਂ ਨੂੰ ਸਹੀ ਢੰਗ ਨਾਲ ਡੀਲ ਕਰ ਰਹੇ ਨੇ, ਚਾਹੇ ਉਹ ਤਾਂ ਹੀ ਇੱਥੇ ਇੰਨੀ ਜ਼ਿਆਦਾ ਹੁਣ ਤਾਂ ਬਹੁਤ ਜ਼ਿਆਦਾ ਸਕੂਲ ਦੇ ਵਿੱਚ ਬੱਚੇ ਵਧੀ ਜਾਂਦੇ ਨੇ।
ਪਹਿਲਾਂ ਸਕੂਲ 'ਚ ਸੀ ਵਧੀਆ ਸਕੂਲ ਹੋਵੇ, ਪਰ ਪ੍ਰੋਬਲਮ ਇਹ ਸੀ ਕਿ ਇਸ ਵਾਰ ਨਾ ਲੋਕਡਾਊਨ ਕਰਕੇ ਸਾਡੀ ਮਾਲੀ ਹਾਲਤ ਬਹੁਤ ਹੀ ਡਾਊਨ ਹੋ ਗਈ ਅਤੇ ਫੀਸ ਨਹੀਂ ਭਰ ਹੁੰਦੀ ਸਾਡੇ ਕੋਲ।